ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਭਰਾਵੋ, ਅੱਜ ਮੈਂ ਡਰੰਮ ਚੱਕ ਲਿਆ ਤੇ ਅੱਜ ਮੈਂ ਝੋਨੇ ਤੇ ਕਰਨ ਜਾ ਰਿਹਾ ਚੌਥੀ ਸਪਰੇਅ। ਸੋ ਕਈ ਕਿਸਾਨ ਕਹਿੰਦੇ ਵੀ ਸਾਡਾ ਤਾਂ ਤਿੰਨ ਸਪਰੇਆਂ ਨਾਲ ਪੱਕ ਗਿਆ, ਕਈ ਕਹਿੰਦੇ ਸਾਡੇ ਪੰਜ ਹੁੰਦੇ, ਕਈ ਕਹਿੰਦੇ ਸਾਡੇ ਚਾਰ ਹੁੰਦੀ ਹੈ, ਇਸ ਤਰ੍ਹਾਂ ਕਰਕੇ। ਸੋ ਅੱਜ ਤੁਹਾਨੂੰ ਦੱਸ ਦਈਏ ਵੀ ਆਪਾਂ ਕਿਹੜੀ ਸਪਰੇਅ ਕਰ ਰਹੇ ਹਾਂ, ਕਿਸ ਵਾਸਤੇ ਕਰ ਰਹੇ ਹਾਂ ਤੇ ਕਿਹੜੇ ਕਿਹੜੇ ਕਿਸਾਨਾਂ ਨੂੰ ਕਰਨ ਦੀ ਜ਼ਰੂਰਤ ਹੈ ਤੇ ਕਿਹੜਿਆਂ ਨੂੰ ਨਹੀਂ ਹੈਗੀ। ਸੋ ਪਹਿਲਾਂ ਆਪਾਂ ਜਿਵੇਂ ਤੁਹਾਨੂੰ ਪਤਾ ਤਿੰਨ ਵੀ ਸਪਰੇਆਂ ਕੀਤੀਆਂ ਆਪਾਂ, ਪਿਛਲੀ ਵੀਡੀਓ 'ਚ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਸੀ ਝੋਨੇ ਤੇ ਕਿਹੜੇ ਕਿਹੜੇ ਕੀਤੀਆਂ। ਸੋ ਅੱਜ ਆਪਾਂ ਚੌਥੀ ਸਪਰੇਅ ਕਰ ਰਹੇ ਹਾਂ। ਅੱਜ ਆਪਾਂ ਸਾਰੇ ਝੋਨੇ ਤੇ ਨਹੀਂ ਕਰਾਂਗੇ, ਆਪਾਂ ਸਿਰਫ ਉਸ ਝੋਨੇ ਤੇ ਕਰਾਂਗੇ ਜਿਹੜਾ ਹਜੇ ਆਪਣਾ ਝੋਨਾ ਪੱਕਣ ਦੇ ਵਿੱਚ ਪੰਦਰਾਂ ਤੋਂ ਵੀਹ ਦਿਨ ਲਏਗਾ। ਸੋ ਇਹ ਆਪਣੀ ਗਿਆਰਾਂ ਇੱਕੀ ਜਿਹੜੀ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਅੱਜ ਆਪਾਂ ਇਹਦੇ ਤੇ ਸਪਰੇਅ ਕਰ ਰਹੇ ਹਾਂ। ਤੇ ਆਪਾਂ ਉੱਧਰ ਅਠਾਰਾਂ ਪਚਾਸੀ ਤੇ ਪਹਿਲਾਂ ਕਰਕੇ ਆਏ ਸੀ, ਮੁੱਛਲ ਤੇ ਵੀ ਕਰਤੀ, ਕਿ ਮੁੱਛਲ ਤੇ ਚਲੋ ਪਤਾ ਵੀ ਸਪਰੇਆਂ ਵੱਧ ਹੁੰਦੀ ਹੈ, ਅਟੈਕ ਜ਼ਿਆਦਾ ਹੁੰਦਾ। ਸੋ ਅੱਜ ਆਪਾਂ ਕਰ ਰਹੇ ਹਾਂ ਜੀ, ਇੱਕ ਤਾਂ ਹੁੰਦੀ ਜਿਹੜੀ ਉਸ਼ੀਨ ਪਲੱਸ ਨਾਲ ਚੈਸ, ਸਿਰਫ ਆਪਾਂ ਇਹ ਦੋ ਸਪਰੇਆਂ ਪਾਈਆਂ ਨੇ, ਹੋਰ ਆਪਾਂ ਇਸ ਤੋਂ ਇਲਾਵਾ ਕੁਛ ਤੀਜੀ ਨਹੀਂ ਪਾਈਗੀ। ਇਹਨਾਂ ਨੂੰ ਕਰਨ ਦਾ ਮੇਰਾ ਜਿਹੜਾ ਖਰਚਾ ਆਇਆ ਏ ਉਹ ਸਿਰਫ ਪੰਜ ਸੌ ਰੁਪਏ ਇੱਕ ਕਿੱਲੇ ਦਾ ਖਰਚਾ ਆਇਆ, ਨਾ ਕੋਈ ਸੁੰਡੀ ਵਾਲੀ ਪਾਈ, ਨਾ ਕੋਈ ਫੰਗੀਸਾਈਡ ਪਾਇਆ, ਕੁਛ ਨਹੀਂ ਪਾਇਆ ਹੈਗਾ। ਅਤੇ ਇਹਦਾ ਆਪਣਾ ਬਹੁਤ ਫਾਇਦਾ ਹੈ, ਕਿਉਂ ਇੱਕ ਤਾਂ ਹੁਣ ਆਪਣਾ ਝੋਨਾ ਇਹ ਜੇ ਥੱਲੇ ਆਪਾਂ ਨੂੰ hopper ਦਿਖਦਾ ਹੈ ਜਾਂ ਕਿਤੇ ਕਿਤੇ ਆਪਾਂ ਨੂੰ ਤੇਲਾ ਵੀ ਦਿਖਦਾ, ਤਾਂ ਉਹ ਕਿਸਾਨ ਤਾਂ ਜ਼ਰੂਰ ਸੁਚੇਤ ਹੋ ਜਾਣ, ਕਿਉਂਕਿ ਇਹ ਹੁਣ ਤੁਹਾਡਾ ਅਗਾਂਹ ਜਾ ਕੇ ਵੱਡਾ ਨੁਕਸਾਨ ਕਰੇਗਾ। ਕਿਉਂਕਿ ਹੁਣ ਜੇ ਇਹ ਬੂਟੇ ਤੋਂ ਸਾਰਾ ਰਸ ਚੂਸ ਗਿਆ hopper ਜਾਂ ਤੇਲਾ, ਤਾਂ ਬੂਟੇ 'ਚ ਜਿਹੜਾ ਦਾਣਾ ਉਹਨੇ ਹਲਕਾ ਪੈ ਜਾਣਾ, ਬੂਟੇ ਨੇ ਕਮਜ਼ੋਰ ਹੋ ਜਾਣਾ, ਬੂਟੇ ਨੇ ਸੁੱਕ ਜਾਣਾ, ਅਤੇ ਜਿਸ ਕਰਕੇ ਆਪਾਂ ਨੂੰ ਝਾੜ ਦੇ ਵਿੱਚ ਮੰਨ ਲਓ ਪ੍ਰੋਪਰ ਵਜ਼ਨ ਨਹੀਂ ਬਣਦਾ ਅਤੇ ਮੰਨ ਲਓ ਝਾੜ ਵਿੱਚ ਘਾਟਾ ਜ਼ਰੂਰ ਪੈਂਦਾ ਇਸ ਕਰਕੇ। ਅਤੇ ਜੇ ਆਪਣਾ ਦਾਣਾ ਇਸ ਤਰ੍ਹਾਂ ਹੀ ਹਰਾ ਭਰਾ ਮਤਲਬ ਬੂਟਾ ਰਹਿੰਦਾ ਹੈ ਅਤੇ ਉਸ ਤਰ੍ਹਾਂ ਪੱਕਦਾ, ਤਾਂ ਆਪਾਂ ਨੂੰ ਪਤਾ ਵੀ ਦਾਣਾ ਵਿੱਚ ਵਧੀਆ ਨਮੀ ਹੁੰਦੀ ਹੈ ਅਤੇ ਵਧੀਆ ਆਪਣਾ ਦਾਣੇ ਦਾ ਚੰਗਾ ਰੇਟ ਮਿਲਦਾ ਹੈ ਅਤੇ ਚੰਗਾ ਆਪਾਂ ਨੂੰ ਝਾੜ 'ਚ ਵੀ ਵਧੀਆ ਦੇਖਣ ਨੂੰ ਮਿਲਦਾ ਹੈ। ਸੋ ਹੁਣ ਜੇ ਆਪਾਂ ਸ਼ੁਰੂ ਤੋਂ ਇੰਨੀਆਂ ਸਪਰੇਆਂ ਕਰਕੇ ਝੋਨਾ ਵੱਡਾ ਕੀਤਾ ਹੈ, ਤਾਂ ਇਹ ਮੰਨ ਲਓ ਨਿੱਕੀ ਜਿਹੀ ਗਲਤੀ ਕਰਕੇ ਆਪਾਂ ਝਾੜ ਨਾ ਘਟਾਈਏ ਅਤੇ ਜਿੱਥੇ ਜਿੱਥੇ ਜ਼ਰੂਰਤ ਹੈਗੀ ਹੈ ਆਪਣੇ ਤੇਲੇ ਅਤੇ hopper ਵਾਲੀ ਸਪਰੇਅ ਦਾ ਧਿਆਨ ਰੱਖੋ ਅਤੇ ਜੇ ਕਿਤੇ ਵੀ ਤੁਹਾਨੂੰ ਦਿਖਦਾ ਤਾਂ ਸਪਰੇਅ ਜ਼ਰੂਰ ਕਰੋ। ਸੋ ਬਹੁਤ ਬਹੁਤ ਧੰਨਵਾਦ ਜੀ, ਇਹ ਸੀ ਆਪਣੀ ਅੱਜ ਦੀ ਜਾਣਕਾਰੀ। ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਤੁਹਾਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ।